ਸਤਿਕਾਰਯੋਗ ਚੌੜਾ ਸਾਹਿਬ ਨੇ ਜਿਹੜੇ, narayan singh ਚੌੜਾ ਨੇ, ਚੌੜਾ ਸਾਹਿਬ ਨੇ ਸਤਿਕਾਰਯੋਗ ਨੇ ਜਿਹੜੇ, ਸਤਿਕਾਰਯੋਗ ਸਤਿਕਾਰਯੋਗ ਚੌੜਾ ਸਾਹਿਬ ਨੂੰ, ਚੌੜਾ ਸਾਹਿਬ ਨੇ ਜਿਹੜੇ, narayan singh ਚੌੜਾ ਨੇ, ਚੌੜਾ ਸਾਹਿਬ ਨੇ ਸਤਿਕਾਰਯੋਗ ਨੇ ਜਿਹੜੇ।
ਮੈਂ ਪੁੱਛਣਾ ਚਾਹਨਾ ਰਵਨੀਤ ਬਿੱਟੂ ਸਾਹਿਬ ਕਿ ਕਿਸੇ ਦੇ ਉੱਤੇ ਗੋਲੀ ਚਲਾਉਣ ਦੇ ਨਾਲ ਕੋਈ ਸਤਿਕਾਰਯੋਗ ਹੋ ਜਾਂਦਾ? ਕਿ ਭਾਈ ਦੇਖੋ ਤਾਂ ਸਹੀ, ਉਹਨੇ ਗੋਲੀ ਚਲਾਈ ਕਿੱਥੇ ਹੈ? ਤੁਸੀਂ ਵੀ ਗੁਰੂ ਦੇ ਸਿੱਖ ਹੋ, ਹਰ ਚੀਜ਼ ਦਾ ਇੱਕ ਥਾਂ ਹੁੰਦਾ ਹੈ, ਇੱਕ ਅਦਬ ਹੁੰਦੀ ਹੈ ਕਿਸੇ ਵੀ ਚੀਜ਼ ਦੀ। ਜੇ ਤੁਹਾਡਾ ਉਹਦੇ ਕਿਸੇ ਪ੍ਰਤੀ ਰੋਸ਼ ਹੈ, ਸੁਖਬੀਰ ਬਾਦਲ ਨਾਲ ਤੁਹਾਡੇ ਵਿਰੋਧ ਨੇ ਜਾਂ ਫਿਰ narayan singh ਚੌੜਾ ਦੇ ਵਿਰੋਧ ਸੀਗੇ ਸੁਖਬੀਰ ਬਾਦਲ ਨਾਲ, ਤੇ ਉਹਦਾ ਇਹ ਤਰੀਕਾ ਨਹੀਂ ਹੈਗਾ ਕਿ ਗੋਲੀਆਂ ਮਾਰ ਦਿਓ। ਇਹ ਗੱਲ ਸਤਿਕਾਰਯੋਗ ਦੀ ਨਹੀਂ ਹੈ, ਗੱਲ ਹੈਗੀ ਦੇਸ਼ ਦੇ ਸੰਵਿਧਾਨ ਦੀ। ਰਵਨੀਤ ਬਿੱਟੂ ਜੀ, ਤੁਸੀਂ ਦੇਸ਼ ਦੇ ਕੇਂਦਰੀ ਮੰਤਰੀ ਹੋ, ਦੇਸ਼ ਦਾ ਸੰਵਿਧਾਨ ਤੁਹਾਡੇ ਤੇ ਵੀ ਲਾਗੂ ਹੁੰਦਾ ਹੈ। ਤੁਸੀਂ ਕਿਵੇਂ ਕਿਸੇ ਨੂੰ ਪ੍ਰੋਤਸਾਹਿਤ ਕਰ ਸਕਦੇ ਹੋ ਕਿ ਕੋਈ ਬੰਦਾ ਕਿਸੇ ਨੂੰ ਗੋਲੀ ਮਾਰੇ? ਤੁਸੀਂ ਕਹਿੰਦੇ ਹੋ ਸਤਿਕਾਰਯੋਗ ਹੈ, ਉਹਦਾ ਸਨਮਾਨ ਕਰੋ। ਕਿਉਂ ਕਰੋ? ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦੇ ਤੁਸੀਂ?